ਇਸ ਲੜਕੀ ਦਾ ਨਾਮ ਸੀ ਪੈਲੋਮਾ। 14 ਸਾਲ ਦੀ ਬੱਚੀ ਇੱਕ ਆਪਰੇਸ਼ਨ ਕਰਵਾ ਰਹੀ ਸੀ ਆਪਣੀਆਂ ਛਾਤੀਆਂ ਨੂੰ ਵੱਡਾ ਕਰਨ ਦਾ। ਹੈਰਿਸ ਰੌਫ ਉਹ ਇੰਡੀਅਨ ਫੈਨਸ ਨੂੰ 6-0 ਦਾ ਇਸ਼ਾਰਾ ਕਰਕੇ ਟੌਂਟ ਕਰ ਰਿਹਾ ਸੀ, ਚਿੜਾ ਰਿਹਾ ਸੀ। ਸਾਲ 2020 ਤੋਂ ਲੈ ਕੇ 2025 ਤੱਕ ਪਲਾਟਸ ਦੀ ਕੀਮਤ 5 ਗੁਣਾ ਤੱਕ ਵੱਧ ਚੁੱਕੀ। ਅਰਜਨਟਾਈਨਾ ਦੀ ਪੂਰੀ ਦੀ ਪੂਰੀ ਟੀਮ ਇੰਡੀਆ ਦੇ ਵਿੱਚ, ਕੇਰਲ ਦੇ ਵਿੱਚ ਖੇਡਣ ਦੇ ਲਈ ਆ ਰਹੀ ਹੈ। ਚੰਦ ਤੋਂ ਲਿਆਂਦੇ ਇਹਨਾਂ ਟੁਕੜਿਆਂ ਨੂੰ ਆਪਣੇ ਬੈੱਡ ਦੇ ਗੱਦੇ ਦੇ ਥੱਲੇ ਰੱਖਦਾ। ਇਹ ਦੋਨੇ ਜਾਣੇ ਉਸੇ ਬੈੱਡ ਦੇ ਉੱਪਰ ਉਸ ਰਾਤ ਨੂੰ ਜਿਸਮਾਨੀ ਸੰਬੰਧ ਬਣਾਉਂਦੇ ਨੇ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, ਤੇ ਆਪਾਂ ਸਿੱਧਾ ਚੱਲਦੇ ਹਾਂ ਅੱਜ ਦੀਆਂ ਆਪਣੀਆਂ 7 ਬਹੁਤ ਹੀ ਜ਼ਿਆਦਾ ajeebo gareeb ਖਬਰਾਂ ਦੇ ਵੱਲ। ਜਿਹੜੀ ਸਭ ਤੋਂ ਪਹਿਲੀ ਹੀ ਖਬਰ ਆ, ਇਹ ਤੁਹਾਨੂੰ ਬਹੁਤ ਹੱਦ ਤੱਕ ਸ਼ੌਕਡ ਕਰੂਗੀ। ਇਹ ਖਬਰ ਹੈਗੀ ਆ ਇੱਕ 14 ਸਾਲ ਦੀ ਲੜਕੀ ਦੀ। 20 ਸਤੰਬਰ ਨੂੰ ਮੈਕਸੀਕੋ ਦੇ ਇੱਕ ਸ਼ਹਿਰ ਦੇ ਵਿੱਚ ਉਹਦੀ ਇੱਕ ਹਸਪੀਟਲ ਦੇ ਵਿੱਚ ਮੌਤ ਹੁੰਦੀ ਆ। ਮੌਤ ਦਾ ਅਸਲੀ ਕਾਰਨ ਹੈ ਕਿ ਇਹ 14 ਸਾਲ ਦੀ ਬੱਚੀ ਇੱਕ ਆਪਰੇਸ਼ਨ ਕਰਵਾ ਰਹੀ ਸੀ ਆਪਣੇ ਪਿਤਾ ਦੀ ਜਾਣਕਾਰੀ ਤੋਂ ਬਾਹਰ। ਕਿਸ ਚੀਜ਼ ਦਾ ਆਪਰੇਸ਼ਨ ਸੀ? ਆਪਣੀਆਂ ਛਾਤੀਆਂ ਨੂੰ ਵੱਡਾ ਕਰਨ ਦਾ। ਹੁਣ ਇੱਥੇ ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਇਸ ਲੜਕੀ ਨੂੰ ਸਿੱਧਾ ਸਿੱਧਾ ਬਲੇਮ ਕਰਨ, ਪਰ ਇਹ ਇੱਕ ਉਸ ਤਰ੍ਹਾਂ ਦੇ ਸਮਾਜ ਦੀ ਕਹਾਣੀ ਆ ਜਿੱਥੇ ਮਾਂ-ਬਾਪ ਕੋਲੇ ਆਪਣੇ ਬੱਚਿਆਂ ਦੇ ਲਈ ਬਿਲਕੁਲ ਵੀ ਟਾਈਮ ਨਹੀਂ, ਤੇ ਉਹ ਪੂਰੀ ਤਰ੍ਹਾਂ ਦੇ ਨਾਲ ਹਰ ਚੀਜ਼ ਸਿੱਖ ਰਹੇ ਆ ਕਿੱਥੋਂ? ਸੋਸ਼ਲ ਮੀਡੀਆ ਤੋਂ, ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਹਰ ਇੱਕ ਬੁਰੀ ਅਸ਼ਲੀਲਤਾ ਦੇ ਨਾਲ ਭਰੀ ਹੋਈ ਚੀਜ਼ ਤੋਂ। ਮੈਨੂੰ ਹਾਲੇ ਵੀ ਯਾਦ ਆ, ਜਿਹੜੀ ਸਾਡੀ ਉਮਰ ਦੇ ਲੋਕ ਸੀ, ਜਿਹੜੇ 43 44 ਸਾਲ ਤੋਂ ਵੱਡੇ ਏਜ ਗਰੁੱਪ ਦੇ ਨੇ, ਉਹਨਾਂ ਵਿੱਚੋਂ ਬਹੁਤ ਸਾਰੇ ਨੂੰ ਇਸ ਉਮਰ ਤੱਕ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਨਹੀਂ ਸੀ। ਹਾਲੇ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਅਣਭੋਲ, ਇੱਕ ਨਾਦਾਨ ਬਚਪਨ ਦੀ ਜ਼ਿੰਦਗੀ ਉਹ ਇਸ ਉਮਰ ਤੱਕ ਵੀ ਜਿਉਂਦੇ ਰਹੇ ਆ। ਪਰ ਇੱਥੇ ਕਹਾਣੀ ਆ ਇੱਕ ਸਿਰਫ 14 ਸਾਲ ਦੀ ਬੱਚੀ ਦੀ, ਜਿਹਦੇ ਟੀਨ ਏਜ ਸਾਲ ਹਾਲੇ ਸ਼ੁਰੂ ਹੋਇਆ, ਅਡਲਟ ਉਹਨੇ ਹੋਣਾ ਹਾਲੇ 4 ਸਾਲ ਬਾਅਦ ਤੱਕ, ਤੇ ਉਹ ਆਪਣੇ ਪਿਤਾ ਦੀ ਮਰਜ਼ੀ ਤੋਂ ਬਗੈਰ ਬਾਹਰ ਜਾ ਕੇ ਕਿਸ ਚੀਜ਼ ਦਾ ਆਪਰੇਸ਼ਨ ਕਰਵਾ ਰਹੀ ਆ? ਆਪਣੀਆਂ ਛਾਤੀਆਂ ਨੂੰ ਵੱਡਾ ਕਰਨ ਦਾ। ਇਸ ਲੜਕੀ ਦਾ ਨਾਮ ਸੀ ਪੈਲੋਮਾ ਤੇ ਇਹਦੇ ਜਿਹੜੇ ਫਾਦਰ ਨੇ ਉਹਨਾਂ ਦਾ ਨਾਮ ਆ Carlos, Carlos Arellano. Carlos Arellano ਨੇ ਬਾਅਦ ਦੇ ਵਿੱਚ ਮੀਡੀਆ ਨੂੰ ਦੱਸਿਆ, ਕਿਉਂਕਿ ਇਹ ਜਿਹੜੀ ਨਿਊਜ਼ ਆ ਇਹ ਸਿਰਫ ਮੈਕਸੀਕੋ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਵਾਇਰਲ ਹੋ ਰਹੀ ਆ, ਇਹਦੇ ਬਾਰੇ ਦੇ ਵਿੱਚ ਇੰਟਰਨੈਟ ਦੇ ਉੱਪਰ ਗੱਲਾਂ ਹੋ ਰਹੀਆਂ। ਤਾਂ ਕਾਰਲੋਸ ਕਹਿ ਰਹੇ ਆ ਕਿ ਮੈਨੂੰ ਆਪਣੀ 14 ਸਾਲ ਦੀ ਬੇਟੀ ਦੀ ਮੌਤ ਦਾ ਅਸਲੀ ਕਾਰਨ ਉਦੋਂ ਪਤਾ ਲੱਗਿਆ ਜਦੋਂ ਉਹਨੂੰ ਦਫਨਾਉਣ ਦੇ ਟਾਈਮ ਉਹਦੇ ਸਰੀਰ ਦੇ ਉੱਪਰ ਲੇਪ ਵਗੈਰਾ ਲਾਏ ਜਾ ਰਹੇ ਸੀ, ਤਾਂ ਮੈਨੂੰ ਉਹਦੇ ਸਰੀਰ ਦੇ ਉੱਪਰਲੇ ਹਿੱਸੇ ਦੇ ਉੱਪਰ, ਮਤਲਬ ਛਾਤੀਆਂ ਦੇ ਕੋਲੇ ਬਹੁਤ ਸਾਰੇ ਕੱਟ ਦੇ ਮਾਰਕਸ ਦਿਖਾਈ ਦਿੱਤੇ। ਤੇ ਜਦੋਂ ਮੈਂ ਉਹਨਾਂ ਕੱਟ ਦੇ ਮਾਰਕਸ ਦੇ ਬਾਰੇ ਦੇ ਵਿੱਚ ਉਹਦੇ ਮਦਰ ਨੂੰ ਪੁੱਛਿਆ, ਤਾਂ ਉਸ ਟਾਈਮ ਮੈਨੂੰ ਪਤਾ ਲੱਗਿਆ ਕਿ ਸਾਡੀ ਬੇਟੀ ਕੋਈ ਇਸ ਤਰ੍ਹਾਂ ਦਾ ਆਪਰੇਸ਼ਨ ਕਰਵਾ ਰਹੀ ਸੀ। ਦੂਸਰਾ ਸ਼ੱਕ ਉਹਨਾਂ ਨੂੰ ਉਸ ਟਾਈਮ ਹੋਇਆ ਜਦੋਂ ਉਸ ਹਸਪੀਟਲ ਤੋਂ ਆਪਣੀ ਬੇਟੀ ਦੀ ਮ੍ਰਿਤਕ ਦੇਹ ਨੂੰ ਲੈਣ ਗਏ ਤੇ ਫੌਰਨ ਹੀ ਉਹਨਾਂ ਨੇ ਨਾਲ ਇੱਕ ਡੈਥ ਸਰਟੀਫਿਕੇਟ ਵੀ ਜਾਰੀ ਕਰਤਾ।
ਤੇ ਡੈਥ ਸਰਟੀਫਿਕੇਟ ਦੇ ਉੱਪਰ ਮੌਤ ਦਾ ਕਾਰਨ ਸਿਰਫ ਇੱਕ ਮਾਮੂਲੀ ਬੁਖਾਰ ਨੂੰ ਦੱਸਿਆ ਵਾ। ਮੈਕਸੀਕੋ ਦਾ ਹਾਲ ਵੀ ਇੰਡੀਆ ਵਰਗਾ ਹੀ ਆ, ਪੰਜਾਬ ਵਰਗਾ ਹੀ ਆ। ਬਹੁਤ ਛੇਤੀ ਜੰਮਣ ਤੇ ਮਰਨ ਦੇ ਸਰਟੀਫਿਕੇਟ ਤੁਹਾਨੂੰ ਨਹੀਂ ਮਿਲਦੇ, ਪਰ ਇੱਥੇ ਇੰਨੀ ਛੇਤੀ ਇੱਕ ਹਸਪੀਟਲ ਦੁਆਰਾ ਡੈਥ ਸਰਟੀਫਿਕੇਟ ਜਾਰੀ ਕਰਨਾ, ਇਹ ਵੀ ਚੀਜ਼ ਕਾਰਲੋਸ ਨੂੰ ਅਜੀਬ ਲੱਗਦੀ ਆ। ਪਰ ਹਾਲੇ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਸ਼ੌਕ ਵੇਟ ਕਰ ਰਿਹਾ ਸੀ, ਜਦੋਂ ਫਾਈਨਲੀ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਇਸੇ ਹਸਪੀਟਲ ਦੇ ਵਿੱਚ ਹੁਣ ਤੋਂ 5 ਦਿਨ ਪਹਿਲਾਂ ਉਹਨਾਂ ਦੀ ਬੇਟੀ ਕਿਸ ਤਰ੍ਹਾਂ ਦੀ ਸਰਜਰੀ ਨੂੰ ਕਰਵਾਉਣ ਦੇ ਲਈ ਪਹੁੰਚਦੀ ਆ। ਪੈਲੋਮਾ ਦੀ ਥਾਂ ਦੇ ਉੱਪਰ ਇਹ ਕੋਈ ਵੀ ਹੋਰ ਲੜਕੀ ਹੋ ਸਕਦੀ ਆ, ਇਹ ਕਿਸੇ ਦੀ ਵੀ ਬੇਟੀ ਹੋ ਸਕਦੀ ਆ। ਤਾਂ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਹਰ ਕੋਈ ਇਨਸਾਨ, ਭਾਵੇਂ ਬੱਚਾ ਵਾ ਚਾਹੇ ਬੁੱਢਾ ਵਾ, ਆਪਣਾ ਜ਼ਿਆਦਾਤਰ ਟਾਈਮ ਮੋਬਾਈਲ ਫੋਨਸ ਦੇ ਉੱਪਰ ਸਪੈਂਡ ਕਰਦਾ, ਮਾਪਿਆਂ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ ਖੁਦ ਵੀ ਮੋਬਾਈਲ ਫੋਨ ਦੀ ਆਦਤ ਨੂੰ ਥੋੜ੍ਹਾ ਜਿਹਾ ਘੱਟ ਕਰਕੇ ਜ਼ਿਆਦਾ ਟਾਈਮ ਆਪਣੇ ਬੱਚਿਆਂ ਦੇ ਨਾਲ ਸਪੈਂਡ ਕਰਨ। 30 ਸਾਲ ਦੇ ਰਕੇਸ਼ ਕੁਮਾਰ ਦੇ ਨਾਲ ਜਿਹੜੀ ਵੀ ਚੀਜ਼ ਹੋਈ ਆ, ਇਹ ਕੋਈ ਨਵੀਂ ਨਹੀਂ। ਜਦੋਂ ਤੋਂ ਰਸ਼ੀਆ ਤੇ ਯੂਕਰੇਨ ਦੀ ਆਪਸ ਦੇ ਵਿੱਚ ਲੜਾਈ ਲੱਗੀ ਆ, ਇੱਕ ਲੰਬੀ ਲਿਸਟ ਆ, ਬਹੁਤ ਸਾਰੇ ਇੰਡੀਅਨਸ ਦੇ ਨਾਲ ਸੇਮ ਇਹੀ ਕਹਾਣੀ ਰਿਪੀਟ ਹੋਈ ਆ। ਤਾਂ ਇੱਥੇ ਰਕੇਸ਼ ਕੁਮਾਰ ਉਸੇ ਲੰਬੀ ਲਿਸਟ ਦੇ ਵਿੱਚ ਸਿਰਫ ਜੁੜਨ ਵਾਲਾ ਇੱਕ ਨਵਾਂ ਨਾਮ ਆ। ਰਕੇਸ਼ ਕੁਮਾਰ ਉੱਤਰਾਖੰਡ ਦੇ ਊਧਮ ਸਿੰਘ ਨਗਰ ਦਾ ਰਹਿਣ ਵਾਲਾ ਸੀ। ਆਪਣੀ ਉਚੇਰੀ ਪੜ੍ਹਾਈ ਦੇ ਲਈ ਰਸ਼ੀਆ ਦੀ ਸੈਂਟ ਪੀਟਰਸਬਰਗ ਯੂਨੀਵਰਸਿਟੀ ਦੇ ਵਿੱਚ ਉਹਨੂੰ ਦਾਖਲਾ ਮਿਲਦਾ। ਘਰ ਵਾਲੇ ਖੁਸ਼ ਹੁੰਦੇ ਆ ਕਿ ਸ਼ਾਇਦ ਹੁਣ ਰਕੇਸ਼ ਦਾ ਫਿਊਚਰ ਵਧੀਆ ਹੋ ਜਾਊਗਾ। ਪਰ ਸਿਤਾਰਗੰਜ ਤਹਿਸੀਲ ਦੇ ਕੁਸ਼ਮੋਥ ਪਿੰਡ ਦਾ ਰਹਿਣ ਵਾਲਾ 30 ਸਾਲ ਦਾ ਰਕੇਸ਼ 7 ਅਗਸਤ ਨੂੰ ਫਾਈਨਲੀ ਰਸ਼ੀਆ ਪਹੁੰਚਦਾ, ਸੈਂਟ ਪੀਟਰਸਬਰਗ ਪਹੁੰਚਦਾ ਵਾ। ਅਗਲੇ ਸਿਰਫ ਕੁਝ ਦਿਨ ਤੱਕ ਹੀ ਉਹਦੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਹੁੰਦੀ ਆ, ਪਰ ਉਸ ਤੋਂ ਬਾਅਦ ਉਹ ਆਪਣੇ ਵੱਡੇ ਭਾਈ ਦੀਪੂ ਮੌਰੀਆ ਨੂੰ ਫੋਨ ਦੇ ਉੱਪਰ ਇਹ ਕਹਿੰਦਾ ਕਿ ਉਹਨੂੰ ਜ਼ਬਰਦਸਤੀ ਰਸ਼ੀਅਨ ਆਰਮੀ ਦੇ ਵਿੱਚ ਇਨਲਿਸਟ ਕੀਤਾ ਜਾ ਰਿਹਾ ਵਾ, ਉਹਦੇ ਤੋਂ ਉਹਦਾ ਪਾਸਪੋਰਟ ਤੇ ਹੋਰ ਸਾਰੇ ਦੇ ਸਾਰੇ ਡਾਕੂਮੈਂਟਸ ਫੜ ਲਏ ਗਏ ਆ, ਉਹਦਾ ਮੋਬਾਈਲ ਫੋਨ ਵੀ ਹੁਣ ਉਹ ਫੜਨ ਲੱਗੇ ਆ। ਇਸ ਤੋਂ ਬਾਅਦ ਦੀਪੂ ਮੌਰੀਆ ਹੁਣੀ ਕਹਿੰਦੇ ਆ ਕਿ ਰਕੇਸ਼ ਦਾ 2 ਦਿਨ ਤੋਂ ਬਾਅਦ ਇੱਕ ਵਾਰੀ ਆਖਰੀ ਵਾਰ ਫੋਨ ਆਉਂਦਾ ਤੇ ਇਹ ਕਿਸੇ ਹੋਰ ਰਸ਼ੀਅਨ ਨੰਬਰ ਤੋਂ ਆਉਂਦਾ। ਰਕੇਸ਼ ਆਪਣੀ ਇੱਕ ਫੋਟੋ ਭੇਜਦਾ ਤੇ ਉਸ ਫੋਟੋ ਦੇ ਵਿੱਚ ਉਹਨੇ ਰਸ਼ੀਅਨ ਆਰਮੀ ਦੀ ਯੂਨੀਫਾਰਮ ਪਾਈ ਹੋਈ ਆ। ਤੇ ਇਸ ਫੋਨ ਕਾਲ ਦੇ ਉੱਪਰ ਰਕੇਸ਼ ਇਹ ਦੱਸਦਾ ਕਿ ਉਹਨੂੰ ਰਸ਼ੀਆ ਦੇ ਦੋਨਬਾਸ ਏਰੀਏ ਦੇ ਵਿੱਚ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ, ਨੌਜਵਾਨਾਂ ਦੇ ਨਾਲ ਆਰਮੀ ਦੀ ਟ੍ਰੇਨਿੰਗ ਦੇ ਲਈ ਭੇਜਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਭੇਜਿਆ ਜਾਊਗਾ ਯੂਕਰੇਨ ਦੇ ਅੰਦਰ ਰਸ਼ੀਆ ਦੇ ਵੱਲੋਂ ਲੜਨ ਦੇ ਲਈ। ਰਕੇਸ਼ ਦੀ ਆਪਣੇ ਪਰਿਵਾਰ ਦੇ ਨਾਲ ਹੋਈ ਇਹ ਆਖਰੀ ਗੱਲਬਾਤ ਆ। ਉਸ ਤੋਂ ਬਾਅਦ ਅੱਜ ਤੱਕ ਵੀ ਰਕੇਸ਼ ਦਾ ਕੋਈ ਵੀ ਥਹੁ ਪਤਾ ਨਹੀਂ ਲੱਗਦਾ। ਦੀਪੂ ਮੌਰੀਆ ਇਹ ਕਹਿੰਦੇ ਆ ਕਿ ਮੈਂ ਸ਼ਾਇਦ ਇੰਨੀ ਗੱਲ ਵੀ ਸਮਝ ਚੁੱਕਿਆ ਕਿ ਸ਼ਾਇਦ ਰਕੇਸ਼ ਦੀ ਹੁਣ ਤੱਕ ਮੌਤ ਵੀ ਹੋ ਚੁੱਕੀ ਹੋਊਗੀ।
ਪਰ ਅੱਗੇ ਉਹ Ministry of External Affairs India, MEA ਨੂੰ ਦਰਖਾਸਤ ਕਰਦੇ ਆ ਕਿ ਰਸ਼ੀਅਨ ਆਫੀਸਰਾਂ ਦੇ ਨਾਲ, ਅੰਬੈਸੀ ਦੇ ਅਧਿਕਾਰੀਆਂ ਦੇ ਨਾਲ ਆਪਣਾ ਰਾਬਤਾ ਕਾਇਮ ਕਰਨ ਤੇ ਰਕੇਸ਼ ਦੇ ਬਾਰੇ ਦੇ ਵਿੱਚ ਜੋ ਵੀ ਕੋਈ ਚੰਗੀ ਜਾਂ ਮਾੜੀ ਖਬਰ ਹੈਗੀ ਆ, ਕਮ ਸੇ ਕਮ ਉਹਦੇ ਬਾਰੇ ਦੇ ਵਿੱਚ ਪਰਿਵਾਰ ਨੂੰ ਜਾਣੂ ਕਰਵਾਉਣ। ਤਾਂ ਫਿਲਹਾਲ ਦੇ ਲਈ ਰਸ਼ੀਆ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ ਵਾ। ਬਹੁਤ ਸਾਰੇ ਪਹਿਲਾਂ ਵੀ ਨੌਜਵਾਨਾਂ ਦੇ ਨਾਲ ਸੇਮ ਇਹੀ ਚੀਜ਼ ਰਸ਼ੀਆ ਦੇ ਵਿੱਚ ਹੋ ਚੁੱਕੀ ਆ। ਨਾਰਮਲੀ ਖੇਡਾਂ ਨੂੰ ਅਲੱਗ-ਅਲੱਗ ਲੋਕਾਂ ਨੂੰ ਇੱਕ ਦੂਸਰੇ ਦੇ ਨੇੜੇ ਲੈ ਕੇ ਆਉਣ ਦਾ ਸਾਧਨ ਦੱਸਿਆ ਜਾਂਦਾ, ਸਪੋਰਟਸਮੈਨਸ਼ਿਪ ਨੂੰ ਸ਼ੋਅ ਕਰਨ ਦਾ ਸਾਧਨ ਦੱਸਿਆ ਜਾਂਦਾ ਤੇ ਇਨਸਾਨ ਦੀ ਜਿਹੜੀ ਫਿਜ਼ੀਕਲ ਪਾਵਰ ਹੈਗੀ ਆ, ਫਿਜ਼ੀਕਲ ਕਾਬਲੀਅਤ ਆ, ਉਹਨੂੰ ਸ਼ੋਅ ਕਰਨ ਦਾ ਸਾਧਨ ਬੋਲਿਆ ਜਾਂਦਾ। ਪਰ ਇਹ ਸਿਰਫ ਕਿਤਾਬੀ ਗੱਲਾਂ ਨੇ, ਗਰਾਊਂਡ ਦੇ ਉੱਪਰ ਕਈ ਵਾਰ ਗੱਲਾਂ ਇਸ ਤੋਂ ਬਿਲਕੁਲ ਹੀ ਵੱਖਰੀਆਂ ਹੋ ਜਾਂਦੀਆਂ, ਸਪੈਸ਼ਲੀ ਜਦੋਂ ਕੋਈ ਦੋ ਇਹੋ ਜਿਹੀਆਂ ਟੀਮਾਂ ਜਾਂ ਇਹੋ ਜਿਹੇ ਦੇਸ਼ ਆਪਸ ਦੇ ਵਿੱਚ ਖੇਡਦੇ ਆ ਜਿਨ੍ਹਾਂ ਦੀ ਬੜੇ ਲੰਬੇ ਅਰਸੇ ਤੋਂ ਆਪਸ ਦੇ ਵਿੱਚ ਅਣਬਣ ਚੱਲ ਰਹੀ ਆ। ਤੇ ਇਹਦੇ ਵਿੱਚ ਪ੍ਰਾਈਮ ਐਗਜ਼ਾਮਪਲ ਆ ਇੰਡੀਆ ਤੇ ਪਾਕਿਸਤਾਨ ਦੀ ਕ੍ਰਿਕਟ। ਤੇ ਹੁਣੇ ਏਸ਼ੀਆ ਕੱਪ ਦੇ ਹੋਏ ਇੰਡੀਆ ਪਾਕਿਸਤਾਨ ਦੇ ਇੱਕ ਮੈਚ ਦੇ ਵਿੱਚ ਇਹ ਸਾਰਾ ਕੁਝ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਖੁੱਲ੍ਹੇਆਮ ਹੋਇਆ ਤੇ ਤਿੰਨ ਘਟਨਾਵਾਂ ਸਪੈਸ਼ਲੀ ਇਸ ਤਰ੍ਹਾਂ ਦੀਆਂ ਹੋਈਆਂ, ਇੰਡੀਆ ਤੇ ਪਾਕਿਸਤਾਨ ਦੋਨੇ ਕੰਟਰੀਜ਼ ਦੇ ਵਿੱਚ ਇੰਟਰਨੈਟ ਦੇ ਉੱਪਰ ਬੁਰੀ ਤਰ੍ਹਾਂ ਦੇ ਨਾਲ ਵਾਇਰਲ ਹੋ ਰਹੀਆਂ। ਦੋਨੇ ਕੰਟਰੀਜ਼ ਦੇ ਫੈਨ ਆਪਣੇ ਆਪਣੇ ਪਲੇਅਰਾਂ ਨੂੰ ਇਹਦੇ ਵਿੱਚ ਸਪੋਰਟ ਕਰ ਰਹੇ ਆ। ਸਭ ਤੋਂ ਪਹਿਲਾ ਇਨਸੀਡੈਂਟ ਆ ਪਾਕਿਸਤਾਨ ਦੇ ਇੱਕ ਕ੍ਰਿਕਟਰ ਹੈਰਿਸ ਰੌਫ ਦਾ। ਹੈਰਿਸ ਰੌਫ ਫੀਲਡਿੰਗ ਕਰਨ ਦੇ ਦੌਰਾਨ ਇੰਡੀਅਨ ਫੈਨਸ ਦੇ ਵੱਲ ਨੂੰ ਆਪਣੀਆਂ ਉਂਗਲਾਂ ਦੇ ਨਾਲ 6-0 ਦਾ ਇਸ਼ਾਰਾ ਕਰਦਾ ਹੋਇਆ ਨਜ਼ਰ ਆ ਰਿਹਾ। ਹੁਣ ਇੱਥੇ ਗੱਲ ਇਹ ਆ ਕਿ ਮੈਚ ਚੱਲ ਰਿਹਾ ਕ੍ਰਿਕਟ ਦਾ, ਜਿਹਦੇ ਵਿੱਚ ਰਨ ਬਣਾਏ ਜਾਂਦੇ ਆ, ਤਾਂ ਫਿਰ ਹੈਰਿਸ ਰੌਫ ਇੰਡੀਅਨ ਫੈਨਸ ਦੇ ਵੱਲ ਨੂੰ 6-0 ਦਾ ਸਕੋਰ ਕਿਉਂ ਦਿਖਾ ਰਿਹਾ? ਕਿਉਂਕਿ ਨਾ ਤਾਂ ਇਹ ਹਾਕੀ ਦਾ ਮੈਚ ਆ ਤੇ ਨਾ ਹੀ ਇਹ ਫੁੱਟਬਾਲ ਦਾ ਮੈਚ ਆ। ਤਾਂ ਅਸਲ ਦੇ ਵਿੱਚ 6-0 ਤੋਂ ਹਾਰਿਸ ਰੌਫ ਦਾ ਮਤਲਬ ਇਹ ਆ, ਉਹ ਇੰਡੀਅਨ ਫੈਨਸ ਨੂੰ 6-0 ਦਾ ਇਸ਼ਾਰਾ ਕਰਕੇ ਟੌਂਟ ਕਰ ਰਿਹਾ ਸੀ, ਚਿੜਾ ਰਿਹਾ ਸੀ। ਇਹਦਾ ਕਾਰਨ ਆ, ਕੁਝ ਦਿਨ ਪਹਿਲਾਂ ਹੀ ਜਾਂ ਕਹਿ ਲਓ ਕੁਝ ਹਫ਼ਤੇ ਪਹਿਲਾਂ ਪਹਿਲਗਾਮ ਦੇ ਵਿੱਚ ਹੋਏ ਕਤਲੇਆਮ ਦੇ ਬਦਲੇ ਦੇ ਵਿੱਚ, ਉਹਦੇ ਵਿੱਚ ਡੋਨਲਡ ਟਰੰਪ ਹੁਣਾਂ ਨੇ ਇਹ ਕਿਹਾ ਕਿ ਇੰਡੀਆ ਦੇ 6 ਫਾਈਟਰ ਪਲੇਨਸ ਪਾਕਿਸਤਾਨ ਨੇ ਮਾਰ ਗਿਰਾਏ, ਪਾਕਿਸਤਾਨ ਨੇ ਸਿੱਟੇ ਆ। ਤੇ ਇੱਥੇ ਹੈਰਿਸ ਰੌਫ ਇਸੇ 6-0 ਦੇ ਸਕੋਰ ਨੂੰ ਇੰਡੀਅਨ ਫੈਨਸ ਨੂੰ ਦਿਖਾ ਰਿਹਾ ਵਾ। ਇਸ ਤੋਂ ਇਲਾਵਾ ਇੱਕ ਹੋਰ ਪਾਕਿਸਤਾਨ ਦਾ ਕ੍ਰਿਕਟਰ ਜਦੋਂ ਉਹ ਆਪਣੀ 50 ਪੂਰੀ ਕਰਦਾ ਤਾਂ ਆਪਣੇ ਬੈਟ ਨੂੰ, ਜਿਹੜਾ ਕਿ ਖੇਡਣ ਦੀ ਇੱਕ ਚੀਜ਼ ਆ, ਉਹਨੂੰ ਇੱਕ ਗਨ ਦੀ ਤਰ੍ਹਾਂ ਯੂਜ਼ ਕਰਦਾ ਹੋਇਆ ਦਿਖਾਈ ਦਿੰਦਾ ਤੇ ਇੰਡੀਅਨ ਫੈਨਸ ਦੇ ਵੱਲ ਨੂੰ ਉਹਦਾ ਮੂੰਹ ਕਰਕੇ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਲਗਾਤਾਰ ਗੋਲੀਆਂ ਚਲਾ ਰਿਹਾ ਵਾ। ਤੇ ਇਸ ਤੋਂ ਸਿਰਫ ਇੱਕ ਦਿਨ ਤੋਂ ਬਾਅਦ ਮੈਦਾਨ ਦੇ ਵਿੱਚ ਉਤਰਦੀ ਆ ਪਾਕਿਸਤਾਨ ਦੀ ਮਹਿਲਾ ਕ੍ਰਿਕਟ ਟੀਮ ਦੀ ਇੱਕ ਖਿਡਾਰਨ, ਉਹਦਾ ਨਾਮ ਆ ਨਾਸ਼ਰਾ ਸੰਧੂ। ਮੈਚ ਹੋ ਰਿਹਾ ਸੀ ਅਸਲ ਦੇ ਵਿੱਚ ਪਾਕਿਸਤਾਨ ਤੇ ਸਾਊਥ ਅਫਰੀਕਾ ਦੇ ਵਿਚਕਾਰ, ਤੇ ਨਾਸ਼ਰਾ ਸੰਧੂ ਪਾਕਿਸਤਾਨ ਦੀ ਇੱਕ ਸਪਿਨਰ ਆ। ਇਸ ਮੈਚ ਦੇ ਵਿੱਚ ਉਹਨੇ 6 ਵਿਕਟਾਂ ਲਈਆਂ ਤੇ ਇਹ 6 ਵਿਕਟਾਂ ਲੈਣ ਤੋਂ ਬਾਅਦ ਉਹ ਪਾਕਿਸਤਾਨ ਦੀ ਪਹਿਲੀ ਇਸ ਤਰ੍ਹਾਂ ਦੀ ਖਿਡਾਰਨ ਬਣਦੀ ਆ ਜਿਹਨੇ ਵਨ ਡੇ ਕ੍ਰਿਕਟ ਦੇ ਵਿੱਚ 100 ਤੋਂ ਜ਼ਿਆਦਾ ਵਿਕਟਾਂ ਲੈ ਲਈਆਂ। ਪਰ ਮੈਚ ਤੋਂ ਬਾਅਦ ਨਾਸ਼ਰਾ ਸੰਧੂ ਵੀ ਹੈਰਿਸ ਰੌਫ ਦੀ ਤਰ੍ਹਾਂ ਦਾ ਹੀ ਇਸ਼ਾਰਾ ਕਰਦੀ ਹੋਈ ਦਿਖਾਈ ਦਿੰਦੀ ਆ। ਤਾਂ ਦੋ ਦੇਸ਼ਾਂ ਦੇ ਵਿਚਕਾਰ ਵਧੀਆਂ ਹੋਈਆਂ ਤਲਖੀਆਂ, ਆਪਸ ਦੇ ਵਿੱਚ ਵਧੀ ਹੋਈ ਨਫ਼ਰਤ ਖੇਡਾਂ ਤੱਕ ਨੂੰ ਤੇ ਖਿਡਾਰੀਆਂ ਤੱਕ ਨੂੰ ਕਿਸ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰਦੀ ਆ, ਇਹਦੀ ਖੁੱਲੀ ਐਗਜ਼ਾਮਪਲ ਹੈਗੀ ਆ ਇਹ ਵਾਲੇ ਤਿੰਨ ਵੀਡੀਓਜ਼ ਜਿਹੜੇ ਪਾਕਿਸਤਾਨੀ ਕ੍ਰਿਕਟਰਾਂ ਦੇ ਸਾਹਮਣੇ ਆ ਰਹੇ ਆ ਤੇ ਲਗਾਤਾਰ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਹੇ ਆ। ਜੇ ਤੁਸੀਂ ਇੰਡੀਆ ਦੇ ਕਿਸੇ ਵੀ ਬਹੁਤ ਜ਼ਿਆਦਾ ਵੱਡੇ ਪ੍ਰਾਪਰਟੀ ਡੀਲਰ ਤੋਂ ਹੁਣ ਤੋਂ ਕੁਝ ਸਾਲ ਪਹਿਲਾਂ ਪੁੱਛਦੇ ਕਿ ਇੰਡੀਆ ਦੀ ਉਹ ਕਿਹੜੀ ਜਗ੍ਹਾ ਵਾ ਜਿੱਥੇ ਪ੍ਰਾਪਰਟੀ ਦਾ ਰੇਟ ਸਭ ਤੋਂ ਜ਼ਿਆਦਾ ਵੱਧ ਰਿਹਾ ਵਾ ਜਾਂ ਅੱਗੇ ਵਧੂਗਾ, ਤਾਂ ਹੋ ਸਕਦਾ ਉਹ ਸਿਰਫ ਮੁੰਬਈ ਤੇ ਦਿੱਲੀ ਦੇ ਕੁਝ ਖਾਸ ਇਲਾਕਿਆਂ ਦੇ ਬਾਰੇ ਦੇ ਵਿੱਚ ਤੁਹਾਨੂੰ ਦੱਸਦੇ। ਪਰ ਅੱਜ ਆਪਾਂ ਗੱਲ ਕਰਾਂਗੇ ਇੱਕ ਇਸ ਤਰ੍ਹਾਂ ਦੇ ਏਰੀਏ ਦੀ ਜਿਹਨੇ ਪਿਛਲੇ ਸਿਰਫ ਕੁਝ ਸਾਲਾਂ ਦੇ ਵਿੱਚ ਹੀ ਦਿੱਲੀ ਤੇ ਮੁੰਬਈ ਨੂੰ ਵੀ ਪਿੱਛੇ ਛੱਡ ਕੇ ਪ੍ਰਾਪਰਟੀ ਦੇ ਜਿਹੜੇ ਰੇਟ ਵਧੇ ਆ ਉਹਦੇ ਵਿੱਚ ਇੱਕ ਨਵਾਂ ਰਿਕਾਰਡ ਕਾਇਮ ਕੀਤਾ। ਤੇ ਇਹ ਏਰੀਆ ਵਾ ਯਮੁਨਾ ਐਕਸਪ੍ਰੈਸ ਹਾਈਵੇ ਦੇ ਨਾਲ ਲੱਗਦੀਆਂ ਸਾਰੀਆਂ ਦੀਆਂ ਸਾਰੀਆਂ ਜ਼ਮੀਨਾਂ ਦਾ। ਇਸ ਪੂਰੇ ਏਰੀਏ ਨੂੰ ਪ੍ਰਾਪਰਟੀ ਡੀਲਰਸ ਦੇ ਦੁਆਰਾ ਮੰਨਿਆ ਜਾ ਰਿਹਾ ਵਾ ਕਿ ਇੰਡੀਆ ਦਾ ਇਸ ਟਾਈਮ ਦਾ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਵਧਣ ਵਾਲਾ ਏਰੀਆ, ਜਿੱਥੇ ਪ੍ਰਾਪਰਟੀ ਦੀ ਕੀਮਤ ਸਭ ਤੋਂ ਜ਼ਿਆਦਾ ਵੱਧ ਰਹੀ ਆ, ਸਪੈਸ਼ਲੀ ਪਲਾਟਸ ਦੀ ਕੀਮਤ। ਸਾਲ 2020 ਤੋਂ ਲੈ ਕੇ ਹੁਣ ਸਾਲ 2025 ਤੱਕ ਪਲਾਟਸ ਦੀ ਕੀਮਤ 5 ਗੁਣਾ ਤੱਕ ਵੱਧ ਚੁੱਕੀ ਆ। ਈਵਨ ਇੱਕ ਇਸ ਤਰ੍ਹਾਂ ਦਾ ਸੈਗਮੈਂਟ ਜਿਹੜਾ ਪਿਛਲੇ ਕੁਝ ਟਾਈਮ ਤੋਂ ਪੂਰੀ ਤਰ੍ਹਾਂ ਦੇ ਨਾਲ ਸਟੈਗਨੇਟ ਹੋਇਆ ਵਾ, ਕਿਉਂਕਿ ਡਿਮਾਂਡ ਓਨੀ ਜ਼ਿਆਦਾ ਨਹੀਂ, ਸਪਲਾਈ ਬਹੁਤ ਹੀ ਜ਼ਿਆਦਾ ਆ। ਇਹ ਏਰੀਆ ਹੈਗਾ ਅਪਾਰਟਮੈਂਟਸ ਦਾ, ਫਲੈਟਸ ਦਾ। ਜਿੱਥੇ ਵੀ ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਦੇਖੋਗੇ, ਤੁਹਾਨੂੰ ਉੱਚੀਆਂ ਉੱਚੀਆਂ ਬਿਲਡਿੰਗਸ ਖੜੀਆਂ ਦਿਖਾਈ ਦੇਣਗੀਆਂ, ਜਿਹਨੂੰ ਪੰਜਾਬੀ ਦੇ ਵਿੱਚ ਇੱਕ ਮੁਹਾਵਰੇ ਦੀ ਤਰ੍ਹਾਂ ਆਪਾਂ ਕਹਿ ਦਿੰਨੇ ਆ ਕਿ ਉੱਪਰ ਨੂੰ ਦੇਖਦੇ ਹੋਏ ਪੱਗ ਲਹਿੰਦੀ ਆ। ਇੰਨੇ ਜ਼ਿਆਦਾ ਫਲੈਟਸ NCR Mumbai ਦੇ ਵਿੱਚ ਬਣ ਚੁੱਕੇ ਆ ਕਿ ਪਿਛਲੇ 5 ਜਾਂ 10 ਸਾਲਾਂ ਦੇ ਵਿੱਚ ਜਿਹੜੀ ਉਹਨਾਂ ਦੀ ਕੀਮਤ ਆ ਉਹਦੇ ਵਿੱਚ ਕੋਈ ਬਹੁਤ ਜ਼ਿਆਦਾ ਵਾਧਾ ਨਹੀਂ ਹੋਇਆ। ਪਰ ਜੇ ਆਪਾਂ ਗੱਲ ਕਰੀਏ ਯਮੁਨਾ ਐਕਸਪ੍ਰੈਸ ਵੇ ਹਾਈਵੇ ਦੀ, ਉਹਦੇ ਨਾਲ ਹੁਣ ਜਿੰਨੇ ਨਵੇਂ ਅਪਾਰਟਮੈਂਟਸ ਬਣ ਰਹੇ ਆ ਉੱਥੇ ਵੀ ਪਲਾਟਸ ਦੀ ਤਰ੍ਹਾਂ ਦੀ ਹੀ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਵਾ ਉਹ ਕਲੀਅਰਲੀ ਦਿਖਾਈ ਦੇ ਰਿਹਾ। ਪਿਛਲੇ 5 ਸਾਲਾਂ ਦੇ ਵਿੱਚ ਇੱਥੇ ਦੇ ਅਪਾਰਟਮੈਂਟਸ ਦੀ ਜਿਹੜੀ ਐਵਰੇਜ ਕੀਮਤ ਦੇ ਵਿੱਚ ਵਾਧਾ ਵਾ ਉਹ ਤਕਰੀਬਨ 2.5 ਗੁਣਾ ਦਾ ਵਾ। ਤੇ ਜੇ ਆਪਾਂ ਪਲਾਟਸ ਦੀ ਗੱਲ ਕਰੀਏ, ਸਾਲ 2020 ਦੇ ਵਿੱਚ ਪਰ ਸਕੁਏਅਰ ਫੁੱਟ ਪਲਾਟ ਦੀ ਕੀਮਤ ਇਸ ਏਰੀਏ ਦੇ ਵਿੱਚ ਸੀਗੀ 1650 ਰੁਪਈਏ, ਜਿਹੜੀ ਹੁਣ ਵੱਧ ਕੇ ਹੋ ਚੁੱਕੀ ਆ 1500 ਰੁਪਈਆ ਪਰ ਸਕੁਏਅਰ ਫੁੱਟ। ਅਸਲ ਦੇ ਵਿੱਚ ਜੇ ਆਪਾਂ ਸਹੀ ਤਰ੍ਹਾਂ ਕੈਲਕੂਲੇਟ ਕਰੀਏ ਤਾਂ ਇਹ 5 ਗੁਣਾ ਤੋਂ ਵੀ ਜ਼ਿਆਦਾ ਆ। ਤੇ ਜਿਹੜੇ ਦੋ ਸੈਕਟਰ ਜਿੱਥੇ ਸਭ ਤੋਂ ਜ਼ਿਆਦਾ ਕੀਮਤਾਂ ਦੇ ਵਿੱਚ ਵਾਧਾ ਹੋਇਆ, ਉਹ ਸੈਕਟਰ ਨੇ ਸੈਕਟਰ 22D ਤੇ ਸੈਕਟਰ CHI 3। ਇੱਕ ਹੋਰ ਚੀਜ਼ ਜਿਹਦੇ ਕਰਕੇ ਪ੍ਰਾਪਰਟੀ ਦੇ ਵਿੱਚ ਵਾਧਾ ਜ਼ਿਆਦਾ ਦੇਖਿਆ ਗਿਆ, ਉਹ ਹੈਗਾ CM ਯੋਗੀ ਦੇ ਦੁਆਰਾ ਇੱਥੇ ਇੱਕ ਇੰਟਰਨੈਸ਼ਨਲ ਲੈਵਲ ਦਾ ਏਅਰਪੋਰਟ ਬਣਾਉਣ ਦੀ ਗੱਲ ਕਰਨਾ, ਤੇ ਇਸ ਏਅਰਪੋਰਟ ਬਣਨ ਦੀ ਗੱਲ ਦੇ ਕਰਕੇ ਕੀਮਤਾਂ ਹੋਰ ਵੀ ਜ਼ਿਆਦਾ ਇੱਥੇ ਵਧੀਆਂ ਨੇ। ਇੰਡੀਆ ਦੇ ਸਧਾਰਨ ਨਾਗਰਿਕ ਹੋਣ ਦੀ ਹੈਸੀਅਤ ਦੇ ਨਾਲ ਆਪਾਂ ਸਾਰਿਆਂ ਨੇ ਬਹੁਤ ਵਾਰ ਇਸ ਤਰ੍ਹਾਂ ਦਾ ਇੱਕ ਬੇਇੱਜ਼ਤੀ ਭਰਿਆ ਹੋਇਆ ਐਕਸਪੀਰੀਅੰਸ ਕੀਤਾ ਹੋਇਆ। ਜਦੋਂ ਵੀ ਕਦੇ ਆਪਾਂ ਸੜਕਾਂ ਦੇ ਉੱਪਰ ਲੰਘਦੇ ਹਾਂ, ਕਿਸੇ ਨਾ ਕਿਸੇ VIP ਦਾ ਕਾਫਲਾ ਜਦੋਂ ਵੀ ਸਾਡੇ ਕੋਲੋਂ ਲੰਘਦਾ ਤਾਂ ਉਸੇ ਟਾਈਮ ਟ੍ਰੈਫਿਕ ਪੁਲਿਸ ਵਾਲੇ ਸਾਨੂੰ ਉੱਥੇ ਹੀ ਰੋਕ ਦਿੰਦੇ ਆ ਤੇ ਸਾਨੂੰ ਵੇਟ ਕਰਨੀ ਪੈਂਦੀ ਆ ਇਸ VIP ਦੇ ਕਾਫਲੇ ਦੇ ਲੰਘ ਜਾਣ ਦੀ। ਪਰ ਕੀ ਤੁਸੀਂ ਕਦੇ ਸੋਚਿਆ ਕਿ ਕੋਈ ਇਨਸਾਨ ਜਿਹੜਾ ਕਿਸੇ ਬਹੁਤ ਹੀ ਜ਼ਿਆਦਾ ਪਾਵਰਫੁਲ, ਸ਼ਕਤੀਸ਼ਾਲੀ ਦੇਸ਼ ਦਾ ਪ੍ਰੈਜ਼ੀਡੈਂਟ ਹੋਵੇ ਤੇ ਉਹਨੂੰ ਵੀ ਇਸੇ ਤਰ੍ਹਾਂ ਦਾ ਤਜਰਬਾ ਕਰਨਾ ਪਵੇ? ਬਿਲਕੁਲ ਸੇਮ ਇਸੇ ਚੀਜ਼ ਦਾ ਤਜਰਬਾ ਹੋਇਆ ਵਾ ਕੱਲ ਦੇਰ ਰਾਤ ਅਮਰੀਕਾ ਦੇ ਵਿੱਚ ਫਰਾਂਸ ਦੇ ਪ੍ਰੈਜ਼ੀਡੈਂਟ ਮੈਕਰੋਨ ਦੇ ਨਾਲ। ਫਰਾਂਸ ਦੇ president Emmanuel Macron United Nation ਦੀ ਜਨਰਲ ਅਸੈਂਬਲੀ ਨੂੰ ਸੰਬੋਧਨ ਕਰਕੇ ਜਦੋਂ ਆਪਣੀਆਂ ਕਾਰਾਂ ਦੇ ਕਾਫਲੇ ਦੇ ਨਾਲ ਅਮਰੀਕਾ ਦੇ ਵਿੱਚ ਇੱਕ ਜਗ੍ਹਾ ਦੇ ਉੱਪਰੋਂ ਲੰਘ ਰਹੇ ਸੀ ਤਾਂ ਸਾਹਮਣੇ ਖੜੇ ਟ੍ਰੈਫਿਕ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ। ਤਾਂ ਇੱਥੇ ਸ਼ਾਇਦ ਹੋ ਸਕਦਾ ਤੁਹਾਨੂੰ ਲੱਗਿਆ ਹੋਵੇ ਕਿ ਉਹਨਾਂ ਨੇ ਫਰਾਂਸ ਦੇ ਪ੍ਰੈਜ਼ੀਡੈਂਟ ਨੂੰ ਪਛਾਣਿਆ ਨਹੀਂ। ਨਹੀਂ, ਉਹਨਾਂ ਨੂੰ ਕਲੀਅਰਲੀ ਪਤਾ ਸੀ ਕਿ ਇਹ ਇਨਸਾਨ ਕੌਣ ਨੇ। ਇਸ ਤੋਂ ਬਾਅਦ ਬਹੁਤ ਸਾਰੇ ਕੈਮਰੇ ਸਾਹਮਣੇ ਆਏ ਤੇ ਪੂਰੀ ਦੀ ਪੂਰੀ ਵੀਡੀਓ ਨੂੰ ਕੈਪਚਰ ਕਰਨਾ ਸ਼ੁਰੂ ਕਰਤਾ। ਤੇ ਇੱਥੇ ਇਹ ਟ੍ਰੈਫਿਕ ਤੇ ਪੁਲਿਸ ਵਾਲੇ ਪ੍ਰੈਜ਼ੀਡੈਂਟ ਮੈਕਰੋਨ ਨੂੰ ਇਹ ਕਹਿੰਦੇ ਹੋਏ ਕਲੀਅਰਲੀ ਦਿਖ ਰਹੇ ਆ ਕਿ ਪ੍ਰੈਜ਼ੀਡੈਂਟ ਮੈਕਰੋਨ, ਤੁਹਾਨੂੰ ਇੱਥੇ ਥੋੜੀ ਦੇਰ ਦੇ ਲਈ ਰੁਕਣਾ ਪਊਗਾ। ਜਦੋਂ ਹੈਰਾਨ ਪਰੇਸ਼ਾਨ ਹੋਏ ਫਰਾਂਸ ਦੇ ਪ੍ਰੈਜ਼ੀਡੈਂਟ ਨੇ ਇਸ ਚੀਜ਼ ਦਾ ਕਾਰਨ ਪੁੱਛਿਆ ਤਾਂ ਫਿਰ ਉਹਨਾਂ ਨੂੰ ਸਮਝ ਆਇਆ ਕਿ ਸਮੁੰਦਰ ਦੀ ਉਹਨਾਂ ਤੋਂ ਵੀ ਕਿਤੇ ਜ਼ਿਆਦਾ ਵੱਡੀ ਮੱਛੀ ਬਿਲਕੁਲ ਉਸੇ ਟਾਈਮ ਸੜਕ ਤੋਂ ਆਪਣੇ ਕਾਫਲੇ ਦੇ ਨਾਲ ਲੰਘ ਰਹੀ ਆ। ਤੇ ਇਹ ਵੱਡੀ ਮੱਛੀ ਕੌਣ ਆ? ਅਮਰੀਕਾ ਦਾ ਆਪਣਾ ਪ੍ਰੈਜ਼ੀਡੈਂਟ ਡੋਨਲਡ ਟਰੰਪ। ਦੋਨਾਂ ਹੀ ਅਲੱਗ-ਅਲੱਗ ਦੇਸ਼ਾਂ ਦੇ ਰਾਸ਼ਟਰਪਤੀਆਂ ਦੇ ਕਾਫਲੇ ਇੱਕ ਟਾਈਮ ਦੇ ਉੱਪਰ ਇੱਕੋ ਹੀ ਸੜਕ ਦੇ ਉੱਪਰੋਂ ਲੰਘ ਰਹੇ ਸੀ, ਤਾਂ ਇਸੇ ਕਰਕੇ ਫਰਾਂਸ ਦੇ ਪ੍ਰੈਜ਼ੀਡੈਂਟ ਦੇ ਕਾਫਲੇ ਨੂੰ ਉੱਥੇ ਰੋਕਿਆ ਗਿਆ। ਤਾਂ ਇਸ ਤੋਂ ਬਾਅਦ ਅੱਗੇ ਤੁਸੀਂ YouTube ਦੇ ਉੱਪਰ ਉਹ ਵੀਡੀਓ ਵੀ ਦੇਖ ਸਕਦੇ ਹੋ ਕਿ ਇਮੈਨੂਅਲ ਮੈਕਰੋਨ ਹੋਣਾ ਨੇ ਆਪਣਾ ਮੋਬਾਈਲ ਕੱਢਿਆ ਤੇ ਸਿੱਧੇ ਤੌਰ ਦੇ ਉੱਪਰ ਡੋਨਲਡ ਟਰੰਪ ਹੋਣਾ ਨੂੰ ਫੋਨ ਲਾ ਲਿਆ। ਇਹ ਘਟਨਾ, ਇਹ ਵੀਡੀਓ ਬਹੁਤ ਹੀ ਜ਼ਿਆਦਾ ਹਾਸੋਹੀਣਾ ਵੀ ਆ ਤੇ ਥੋੜਾ ਅਜੀਬ ਵੀ ਆ। ਤਾਂ ਇਹਦੇ ਵਿੱਚ ਇਹ ਵੀ ਦਿਖਦਾ ਕਿ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਹਾਇਰਾਰਕੀ ਚੱਲਦੀ ਆ, ਉੱਪਰ ਤੋਂ ਉੱਪਰ ਵੱਡੀਆਂ ਤੋਂ ਵੱਡੀਆਂ ਮੱਛੀਆਂ ਬੈਠੀਆਂ ਨੇ ਤੇ ਕਈ ਵਾਰੀ ਜਿਹੜੀ ਇੱਕ ਆਮ ਇਨਸਾਨ ਦੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੱਛੀ ਹੁੰਦੀ ਆ, ਉਹਨੂੰ ਵੀ ਆਪਣੇ ਤੋਂ ਵੀ ਉੱਪਰਲੇ ਕਿਸੇ ਇਨਸਾਨ ਦੇ ਲਈ ਉਸੇ ਤਰ੍ਹਾਂ ਇੱਕ ਆਮ ਨਾਗਰਿਕ ਦੀ ਤਰ੍ਹਾਂ ਸੜਕ ਦੇ ਉੱਪਰ ਬੇਇੱਜ਼ਤ ਹੋਣਾ ਪੈਂਦਾ।
ਜੇ ਤੁਸੀਂ ਫੁੱਟਬਾਲ ਦੇ ਖੇਡਾਂ ਦੇ ਚਾਹਣ ਵਾਲੇ ਹੋ ਤੇ ਫੁੱਟਬਾਲ ਦੇ ਵਿੱਚ ਸਪੈਸ਼ਲੀ ਅਰਜਨਟਾਈਨਾ ਦੇ ਸੁਪਰਸਟਾਰ ਲਾਇਨਲ ਮੈਸੀ ਦੇ ਫੈਨ ਹੋ, ਤਾਂ ਮੇਰੀ ਅੱਜ ਦੀ ਅਗਲੀ ਖਬਰ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਸਾਬਤ ਹੋ ਸਕਦੀ ਆ। ਅੱਜ ਤੱਕ ਆਪਾਂ ਸਾਰਿਆਂ ਨੇ ਇਹਨਾਂ ਵੱਡੇ ਵੱਡੇ ਸੁਪਰਸਟਾਰਾਂ ਨੂੰ, ਮੈਸੀ ਨੂੰ, ਰੋਨਾਲਡੋ ਨੂੰ ਸਿਰਫ ਆਪਣੇ ਟੀਵੀ ਦੀ ਸਕਰੀਨ ਦੇ ਉੱਪਰ ਖੇਡਦੇ ਦੇਖਿਆ, ਪਰ ਇਸ ਸਾਲ ਨਵੰਬਰ ਦੇ ਮਹੀਨੇ ਅਰਜਨਟਾਈਨਾ ਦੀ ਪੂਰੀ ਦੀ ਪੂਰੀ ਟੀਮ ਇੰਡੀਆ ਦੇ ਵਿੱਚ ਕੇਰਲ ਦੇ ਵਿੱਚ ਖੇਡਣ ਦੇ ਲਈ ਆ ਰਹੀ ਆ। 2026 ਦਾ ਵਰਲਡ ਕੱਪ ਸ਼ੁਰੂ ਹੋਣ ਤੋਂ ਪਹਿਲਾਂ ਅਰਜਨਟਾਈਨਾ ਦੀ ਟੀਮ ਦਾ ਇਹ ਆਖਰੀ ਇੱਕ ਫਰੈਂਡਲੀ ਮੈਚ ਹੋਣ ਵਾਲਾ ਵਾ। ਡੇਟ ਹਾਲੇ ਪੂਰੀ ਤਰ੍ਹਾਂ ਦੇ ਨਾਲ ਕਨਫਰਮ ਨਹੀਂ ਹੈ, ਪਰ ਕਿਹਾ ਜਾ ਰਿਹਾ ਵਾ ਕਿ 12 ਤੋਂ ਲੈ ਕੇ 16 ਨਵੰਬਰ ਤੱਕ ਦੀ ਕੋਈ ਵੀ ਇਹ ਡੇਟ ਹੋ ਸਕਦੀ ਆ, ਜਦੋਂ ਅਰਜਨਟਾਈਨਾ ਦੀ ਟੀਮ ਆਪਣੇ ਵੱਡੇ ਵੱਡੇ ਸੁਪਰਸਟਾਰਸ ਦੇ ਨਾਲ ਤੇ ਸਪੈਸ਼ਲੀ ਲੈਜੈਂਡਰੀ ਲਿਓਨਲ ਮੈਸੀ ਦੇ ਨਾਲ ਕੋਚੀ ਦੇ ਆਈਕੋਨਿਕ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਖੇਡਣ ਦੇ ਲਈ ਉਤਰੂਗੀ। ਇਸ ਤੋਂ ਪਹਿਲਾਂ ਲਿਓਨਲ ਮੈਸੀ ਇੰਡੀਆ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਖੇਡ ਚੁੱਕੇ ਆ, ਅੱਜ ਤੋਂ 14 ਸਾਲ ਪਹਿਲਾਂ ਕੋਲਕਾਤਾ ਦੇ ਬਹੁਤ ਹੀ ਜ਼ਿਆਦਾ ਆਈਕੋਨਿਕ ਤੇ ਮਸ਼ਹੂਰ ਸਾਲਟ ਲੇਕ ਸਟੇਡੀਅਮ ਦੇ ਵਿੱਚ। ਹਾਲਾਂਕਿ ਇਸ ਵਾਰ ਲਿਓਨਲ ਮੈਸੀ ਕਿਉਂਕਿ ਹੁਣ ਉਮਰ ਦਰਾਜ ਵੀ ਹੋ ਚੁੱਕੇ ਆ, ਤਾਂ ਉਹਨਾਂ ਦੀ ਫਿਟਨੈਸ ਨੂੰ ਲੈ ਕੇ ਥੋੜ੍ਹੀਆਂ ਜਿਹੀਆਂ ਅਟਕਲਬਾਜ਼ੀਆਂ ਲੱਗੀਆਂ ਹੋਈਆਂ, ਪਰ ਸੂਤਰਾਂ ਦੁਆਰਾ ਕਿਹਾ ਜਾ ਰਿਹਾ ਕਿ ਜੇ ਲਿਓਨਲ ਮੈਸੀ ਅਰਜਨਟਾਈਨਾ ਦੀ ਇਸ ਟੀਮ ਦੇ ਵਿੱਚ ਸ਼ਾਮਲ ਨਹੀਂ ਵੀ ਹੁੰਦੇ, ਤਾਂ ਉਸ ਤੋਂ ਬਾਅਦ ਵੀ ਉਹਨਾਂ ਦਾ ਇੰਡੀਆ ਦਾ ਇੱਕ ਟੂਰ ਪਹਿਲਾਂ ਹੀ ਤੈਅ ਵਾ, ਜਿਸ ਟੂਰ ਨੂੰ ਨਾਮ ਦਿੱਤਾ ਜਾ ਰਿਹਾ GOAT Tour of India. GOAT GOAT, ਮਤਲਬ ਗ੍ਰੇਟੈਸਟ ਆਫ ਆਲ ਟਾਈਮਸ। ਤੇ ਇਹ ਟੂਰ ਹੋਣ ਜਾ ਰਿਹਾ ਇਸੇ ਸਾਲ ਦਸੰਬਰ ਦੇ ਵਿੱਚ। ਇਹਦੇ ਵਿੱਚ ਲਿਓਨਲ ਮੈਸੀ ਦਾ ਇੰਡੀਆ ਦੇ ਵਿੱਚ ਆਉਣਾ ਤੈਅ ਆ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਲਿਓਨਲ ਮੈਸੀ ਜਾਣਗੇ, ਆਪਣੇ ਫੈਨਸ ਨੂੰ ਮਿਲਣਗੇ। ਚਾਰ ਸ਼ਹਿਰ ਹਾਲੇ ਤੱਕ ਕਨਫਰਮ ਹੋ ਚੁੱਕੇ ਆ: ਅਹਿਮਦਾਬਾਦ, ਦਿੱਲੀ, ਕੋਲਕਾਤਾ ਤੇ ਮੁੰਬਈ। ਤਾਂ ਹੋ ਸਕਦਾ ਕਿ ਜੇ ਤੁਸੀਂ ਲਾਇਨਲ ਮੈਸੀ ਦੇ ਬਹੁਤ ਹੀ ਕੱਟੜ ਫੈਨ ਹੋ, ਤਾਂ ਤੁਹਾਡੇ ਲਈ ਇੱਕ ਅਪਰਚੂਨਿਟੀ ਆ ਆਪਣੇ ਲੈਜੈਂਡਰੀ ਖਿਡਾਰੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਣ ਦੀ। ਜਦੋਂ ਵੀ ਕਦੇ ਆਪਾਂ ਨਾਸਾ ਦਾ ਨਾਮ ਸੁਣਦੇ ਹਾਂ, ਤਾਂ ਆਪਣੇ ਦਿਮਾਗ ਦੇ ਵਿੱਚ ਆਉਂਦੇ ਆ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਲੋਕ, ਅਸਮਾਨ ਦੇ ਵਿੱਚ ਉੱਡਦੇ ਹੋਏ ਰਾਕੇਟ ਜਾਂ ਫਿਰ ਸੂਰਜ ਦੇ ਹੋਰ ਅਲੱਗ-ਅਲੱਗ ਗ੍ਰਹਿ। ਪਰ ਅੱਜ ਦੀ ਕਹਾਣੀ, ਕਿਉਂਕਿ ਇਹ ਆਪਣਾ ਸੈਕਸ਼ਨ ਹੀ ਹੈਗਾ ajeebo gareeb ਘਟਨਾਵਾਂ ਦਾ, ਤਾਂ ਅੱਜ ਦੀ ਕਹਾਣੀ ਦੇ ਵਿੱਚ ਨਾਸਾ ਦੇ ਨਾਲ ਜਿਹੜੀ ਖਬਰ ਜੁੜੀ ਹੋਈ ਆ, ਉਹ ਹੈਗੀ ਆ ਇੱਕ ਬਹੁਤ ਹੀ ਜ਼ਿਆਦਾ ajeebo gareeb ਚੋਰੀ ਦੀ। ਸਾਲ ਆ 2001 ਦਾ ਤੇ ਇਸ ਸਾਲ ਨਾਸਾ ਵਾਲੇ ਥੈਡ ਰੋਬਰਟਸ ਨਾਮ ਦੇ ਇੱਕ 24 ਸਾਲ ਦੇ ਨੌਜਵਾਨ ਨੂੰ ਨੌਕਰੀ ਦੇ ਉੱਪਰ ਰੱਖਦੇ ਆ। ਇਹ ਨੌਜਵਾਨ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਵਾ। ਯੂਤਾ ਯੂਨੀਵਰਸਿਟੀ ਤੋਂ ਇਹਨੇ ਫਿਜ਼ਿਕਸ ਦੀ, ਜਿਓਲੋਜੀ ਤੇ ਜੀਓ ਫਿਜ਼ਿਕਸ ਦੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ। ਨਾਸਾ ਨੇ ਵੀ ਨੌਕਰੀ ਦੇ ਉੱਪਰ ਰੱਖਣ ਦੇ ਟਾਈਮ ਇਹਦੇ ਉੱਪਰ ਬਹੁਤ ਸਾਰੀਆਂ ਆਸਾਂ ਲਾਈਆਂ ਹੋਣਗੀਆਂ ਕਿ ਇੱਕ ਦਿਨ ਥੈਡ ਰੋਬਰਟਸ ਵੀ ਨਾਸਾ ਦਾ ਨਾਮ ਰੌਸ਼ਨ ਕਰੂਗਾ। ਥੈਡ ਰੋਬਰਟਸ ਨੇ ਨਾਸਾ ਦਾ ਨਾਮ ਰੌਸ਼ਨ ਤਾਂ ਨਹੀਂ ਕੀਤਾ, ਪਰ ਨਾਸਾ ਨੂੰ ਵਾਇਰਲ ਕਰਤਾ।
ਨਾਸਾ ਵਾਲਿਆਂ ਨੇ ਜਦੋਂ ਥੈਡ ਰਾਬਰਟਸ ਨੂੰ ਨੌਕਰੀ ਦਿੱਤੀ ਤਾਂ ਉਹ ਨੌਕਰੀ ਦਿੱਤੀ ਉਹਦੀਆਂ ਡਿਗਰੀਆਂ ਕਰਕੇ, ਪਰ ਉਹ ਉਹਦੀ ਨਿੱਜੀ ਜ਼ਿੰਦਗੀ ਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਜਾਣਨਾ ਭੁੱਲ ਗਏ। ਉਸ ਟਾਈਮ ਦੇ ਉੱਪਰ ਥੈਡ ਰਾਬਰਟਸ ਇੱਕ ਬਹੁਤ ਹੀ ਜ਼ਿਆਦਾ ਬੁਰੇ ਵਿਆਹ ਦੇ ਵਿੱਚੋਂ ਲੰਘ ਰਿਹਾ ਸੀ। ਉਹਦੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਸੀ ਤੇ ਨਾਲ ਦੀ ਨਾਲ ਹੀ ਉਹ ਬਹੁਤ ਹੀ ਜ਼ਿਆਦਾ ਗਰੀਬੀ ਦੀ ਹਾਲਤ ਦੇ ਵਿੱਚ ਸਮਾਂ ਆਪਣਾ ਕੱਟ ਰਿਹਾ ਸੀ। ਤੇ ਥੈਡ ਰਾਬਰਟਸ ਨੂੰ ਆਪਣਾ ਜਾਂ ਨਾਸਾ ਦਾ ਨਾਮ ਚਮਕਾਉਣ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਸੀ ਤੇ ਨਾ ਹੀ ਉੱਥੇ ਬਹੁਤ ਲੰਬਾ ਸਮਾਂ ਰੁਕ ਕੇ ਹੌਲੀ-ਹੌਲੀ ਕਰਕੇ ਆਪਣਾ ਬੈਂਕ ਬੈਲੈਂਸ ਨੂੰ ਵਾਪਸ ਠੀਕ ਕਰਨ ਦਾ। ਥੈਡ ਰਾਬਰਟਸ ਨੂੰ ਚਾਹੀਦਾ ਸੀ ਇੱਕ ਸ਼ਾਰਟਕਟ ਤੇ ਉਹ ਸ਼ਾਰਟਕਟ ਉਹਨੂੰ ਬਹੁਤ ਹੀ ਛੇਤੀ ਮਿਲ ਜਾਂਦਾ ਵਾ, ਸਿਰਫ 1 ਸਾਲ ਤੋਂ ਬਾਅਦ। ਟਾਈਮ ਆ ਸਾਲ 2002 ਦਾ। ਸਾਲ 2002 ਦੇ ਵਿੱਚ ਥੈਡ ਰਾਬਰਟਸ ਆਪਣੇ ਹੋਰ ਨਾਸਾ ਦੇ ਹੀ ਤਿੰਨ ਕੋਲੀਗਸ ਦੇ ਨਾਲ ਮਿਲ ਕੇ ਨਾਸਾ ਦੇ ਹਾਊਸਟਨ ਦੇ ਵਿੱਚ ਜੌਨਸਨ ਸਪੇਸ ਸੈਂਟਰ ਦੇ ਵਿੱਚ ਪਏ ਹੋਏ ਬਹੁਤ ਸਾਰੇ ਚੰਦ ਤੋਂ ਲਿਆਂਦੇ ਹੋਏ ਟੁਕੜਿਆਂ ਨੂੰ ਚੋਰੀ ਕਰਨ ਦਾ ਪਲਾਨ ਬਣਾਉਂਦਾ। ਜਿਹੜੇ ਬਾਕੀ ਦੇ ਤਿੰਨ ਨਾਸਾ ਦੇ EMPLOYEE ਥੈਡ ਰਾਬਰਟਸ ਦੇ ਇਸ ਚੋਰੀ ਦੇ ਪਲਾਨ ਦੇ ਵਿੱਚ ਸ਼ਾਮਲ ਹੁੰਦੇ ਆ, ਉਹਨਾਂ ਦੇ ਵਿੱਚ ਪਹਿਲਾ ਹੁੰਦਾ ਉਹਦਾ ਆਪਣਾ ਦੋਸਤ ਗੋਰਡਨ ਮੈਕਵਾਰਟਰ, ਇੱਕ ਲੜਕੀ ਟਿਫਨੀ ਫੋਲਰ ਤੇ ਤੀਸਰਾ ਸ਼ੈਨ ਸੌਰ। ਤੇ ਨਾਲ ਦੀ ਨਾਲ ਹੀ ਥੈਡ ਰਾਬਰਟਸ ਬੈਲਜੀਅਮ ਦੇ ਵਿੱਚ ਇੱਕ ਇਸ ਤਰ੍ਹਾਂ ਦੇ ਇਨਸਾਨ ਨੂੰ ਵੀ ਲੱਭ ਲੈਂਦਾ ਜਿਹੜਾ ਚੰਦ ਤੋਂ ਲਿਆਂਦੇ ਹੋਏ ਇਹਨਾਂ ਟੁਕੜਿਆਂ ਨੂੰ 1 ਤੋਂ ਲੈ ਕੇ $5000 ਪਰ ਗ੍ਰਾਮ ਦੇ ਭਾਅ ਦੇ ਵਿੱਚ ਇਹਨਾਂ ਤੋਂ ਖਰੀਦ ਲੂਗਾ। ਨਾਸਾ ਦੀਆਂ ਆਈਡੀਜ਼, ਮਤਲਬ ਕਿ ਆਇਡੈਂਟੀਟੀ ਕਾਰਡ, ਇਹਨਾਂ ਕੋਲ ਪਹਿਲਾਂ ਹੀ ਹੁੰਦੇ ਆ, ਤਾਂ ਇਹਨਾਂ ਨੂੰ ਜੌਨਸਨ ਸਪੇਸ ਸੈਂਟਰ ਦੇ ਅੰਦਰ ਜਾਣ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਪਲਾਨ ਦੇ ਮੁਤਾਬਕ ਇਹ ਚਾਰੇ ਜਾਣੇ ਅੰਦਰ ਜਾਂਦੇ ਆ, ਚੰਦ ਤੋਂ ਲਿਆਂਦੇ ਹੋਏ ਕੁਝ ਟੁਕੜੇ ਉੱਥੋਂ ਚੱਕਦੇ ਆ ਤੇ ਵਾਪਸ ਇਸ ਸੈਂਟਰ 'ਚੋਂ ਨਿਕਲ ਜਾਂਦੇ ਆ। ਪਰ ਇਹ ਖਬਰ ਸਿਰਫ ਚੰਦ ਤੋਂ ਲਿਆਂਦੇ ਹੋਏ ਟੁਕੜਿਆਂ ਦੀ ਚੋਰੀ ਕਰਨ ਦੀ ਨਹੀਂ, ਬਲਕਿ ਇਸ ਤੋਂ ਵੀ ਅੱਗੇ ਇੱਕ ਹੋਰ ਬਹੁਤ ਹੀ ਜ਼ਿਆਦਾ ਦਿਲਚਸਪ ਕਹਾਣੀ ਦੇ ਨਾਲ ਜੁੜੀ ਹੋਈ ਆ। ਥੈਡ ਰਾਬਰਟਸ ਚੰਦ ਤੋਂ ਲਿਆਂਦੇ ਹੋਏ ਟੁਕੜਿਆਂ ਨੂੰ ਚੋਰੀ ਕਰਕੇ ਸਿਰਫ ਰਾਤੋਂ ਰਾਤ ਅਮੀਰ ਹੀ ਨਹੀਂ ਬਣਨਾ ਚਾਹੁੰਦਾ ਸੀ, ਉਹ ਇਸ ਤੋਂ ਇਲਾਵਾ ਦੁਨੀਆ ਦੇ ਵਿੱਚ ਇੱਕ ਹੋਰ ਵੀ ਬਹੁਤ ਹੀ ਵੱਡਾ ਰਿਕਾਰਡ ਬਣਾਉਣਾ ਚਾਹੁੰਦਾ ਸੀ, ਜਿਹੜਾ ਕਿ ਸ਼ਾਇਦ ਅਗਲੇ ਸੈਂਕੜੇ ਸਾਲਾਂ ਤੱਕ ਕਿਸੇ ਵੀ ਹੋਰ ਇਨਸਾਨ ਦੇ ਲਈ ਪੋਸੀਬਲ ਨਹੀਂ ਹੋਣ ਵਾਲਾ। ਥੈਡ ਰਾਬਰਟਸ ਚੰਦ ਦੇ ਉੱਪਰ ਪਹੁੰਚ ਕੇ ਕਿਸੇ ਹੋਰ ਇਨਸਾਨ ਦੇ ਨਾਲ ਜਾਂ ਕਹਿ ਲਓ ਕਿਸੇ ਹੋਰ ਔਰਤ ਦੇ ਨਾਲ ਜਿਸਮਾਨੀ ਸੰਬੰਧ ਬਣਾਉਣ ਵਾਲਾ ਪਹਿਲਾ ਇਨਸਾਨ ਬਣਨਾ ਚਾਹੁੰਦਾ ਸੀ। ਪਰ ਥੈਡ ਰਾਬਰਟਸ ਹੁਣ ਚੰਦ ਦੇ ਉੱਪਰ ਤਾਂ ਜਾ ਨਹੀਂ ਸਕਦਾ ਸੀ ਕਿਸੇ ਵੀ ਹੋਰ ਔਰਤ ਨੂੰ ਲੈ ਕੇ, ਤਾਂ ਇਸੇ ਕਰਕੇ ਜਿਹੜੀ ਰਾਤ ਥੈਡ ਰਾਬਰਟਸ ਚੰਦ ਤੋਂ ਲਿਆਂਦੇ ਉਹਨਾਂ ਟੁਕੜਿਆਂ ਨੂੰ ਚੋਰੀ ਕਰਕੇ ਆਪਣੇ ਹੋਟਲ ਦੇ ਕਮਰੇ 'ਚ ਪਹੁੰਚਦਾ, ਉਸੇ ਰਾਤ ਉਹ ਕੀ ਕਰਦਾ? ਚੰਦ ਤੋਂ ਲਿਆਂਦੇ ਇਹਨਾਂ ਟੁਕੜਿਆਂ ਨੂੰ ਆਪਣੇ ਬੈੱਡ ਦੇ ਗੱਦੇ ਦੇ ਥੱਲੇ ਰੱਖਦਾ ਤੇ ਇਸ ਕੰਮ ਦੇ ਵਿੱਚ ਉਹਦਾ ਸਾਥ ਦਿੰਦੀ ਆ ਉਹਦੇ ਨਾਲ ਰਲੀ ਹੋਈ ਦੂਸਰੀ ਟਿਫਨੀ ਫੋਲਰ। ਇਹ ਦੋਨੇ ਜਾਣੇ ਉਸੇ ਬੈੱਡ ਦੇ ਉੱਪਰ ਉਸ ਰਾਤ ਨੂੰ ਜਿਸਮਾਨੀ ਸੰਬੰਧ ਬਣਾਉਂਦੇ ਨੇ ਤੇ ਇਸ ਤਰ੍ਹਾਂ ਦੇ ਨਾਲ ਜੇ ਸਿੱਧੇ ਨਹੀਂ ਤਾਂ ਅਸਿੱਧੇ ਤੌਰ ਦੇ ਉੱਪਰ ਦੁਨੀਆ ਦੇ ਦੋ ਪਹਿਲੇ ਇਨਸਾਨ ਬਣ ਜਾਂਦੇ ਆ ਜਿਨ੍ਹਾਂ ਨੇ ਚੰਦ ਦੀ ਧਰਤੀ ਦੇ ਉੱਪਰ ਜਾ ਕੇ ਜਿਸਮਾਨੀ ਸੰਬੰਧ ਬਣਾਏ।
ਪਰ ਇਹਨਾਂ ਸਾਰਿਆਂ ਦੀ ਇਹ ਜਿਹੜੀ ਖੁਸ਼ਫਹਿਮੀ ਸੀਗੀ, ਇਹ ਖੁਸ਼ੀਆਂ ਭਰੀ ਦੁਨੀਆ ਸੀ, ਇਸ ਤੋਂ ਕੁਝ ਘੰਟੇ ਤੋਂ ਬਾਅਦ ਹੀ ਖਤਮ ਹੋਣ ਵਾਲੀ ਸੀ, ਕਿਉਂਕਿ ਅਸਲ ਦੇ ਵਿੱਚ ਜਿਹੜਾ ਉਹ ਬੈਲਜੀਅਮ ਵਾਲਾ ਇਨਸਾਨ ਸੀ ਜਿਹਨੇ ਇਹਨਾਂ ਤੋਂ 1 ਤੋਂ ਲੈ ਕੇ $5000 ਤੱਕ ਪਰ ਗ੍ਰਾਮ ਦੇ ਹਿਸਾਬ ਦੇ ਨਾਲ ਇਹ ਟੁਕੜੇ ਖਰੀਦਣੇ ਸੀ, ਅਸਲ ਦੇ ਵਿੱਚ ਉਹ ਇਨਸਾਨ ਖੁਦ ਵੀ FBI ਦਾ ਇੱਕ ਅੰਡਰ ਕਵਰ ਏਜੰਟ ਹੁੰਦਾ ਤੇ ਸਵੇਰੇ ਤੜਕਸਾਰ ਹੀ FBI ਦੀ ਇੱਕ ਬਹੁਤ ਹੀ ਵੱਡੀ ਟੀਮ ਇਹਨਾਂ ਚਾਰੇ ਬੰਦਿਆਂ ਨੂੰ ਘੇਰ ਲੈਂਦੀ ਆ। ਇਹਨਾਂ ਦੇ ਕੋਲੋਂ ਉਹ ਸਾਰੇ ਦੇ ਸਾਰੇ ਟੁਕੜੇ ਮਿਲ ਜਾਂਦੇ ਆ। ਥੈਡ ਰੋਬਰਟ ਤੇ ਟਿਫਨੀ ਫੋਲਰ ਨੇ ਭਾਵੇਂ ਉਸ ਰਾਤ ਨੂੰ ਇੱਕ ਨਵਾਂ ਰਿਕਾਰਡ ਬਣਾਇਆ, ਪਰ ਸਾਇੰਸ ਦੇ ਲਈ ਇਹ ਇੱਕ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਸਾਬਤ ਹੁੰਦੀ ਆ, ਕਿਉਂਕਿ ਚੰਦ ਤੋਂ ਲਿਆਂਦੇ ਹੋਏ ਉਹਨਾਂ ਟੁਕੜਿਆਂ ਨੂੰ ਇੱਕ ਬਹੁਤ ਹੀ ਜ਼ਿਆਦਾ ਖਾਸ ਵਾਤਾਵਰਣ ਦੇ ਵਿੱਚ ਲੈਬ ਦੇ ਵਿੱਚ ਰੱਖਿਆ ਗਿਆ ਸੀ ਤਾਂ ਕਿ ਬਾਅਦ ਦੇ ਵਿੱਚ ਉਹਨਾਂ ਤੋਂ ਹੋਰ ਬਹੁਤ ਤਰ੍ਹਾਂ ਦੀਆਂ ਡਿਸਕਵਰੀਜ਼, ਉਹਨਾਂ ਦੇ ਉੱਪਰ ਬਹੁਤ ਸਾਰੀਆਂ ਰਿਸਰਚਸ ਕੀਤੀਆਂ ਜਾਣ। ਪਰ ਜਦੋਂ ਉਹਨਾਂ ਨੂੰ ਹੋਟਲ ਦੇ ਕਮਰੇ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਇੱਕ ਗੱਦੇ ਦੇ ਥੱਲੇ ਰੱਖਿਆ ਗਿਆ, ਤਾਂ ਉਹ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਏ ਤੇ ਉਸ ਤੋਂ ਬਾਅਦ ਫਿਊਚਰ ਦੀ, ਭਵਿੱਖ ਦੀ ਕਿਸੇ ਵੀ ਤਰ੍ਹਾਂ ਦੀ ਖੋਜ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਯੂਜ਼ਲੈਸ ਹੋ ਜਾਂਦੇ ਆ। ਥੈਡ ਰੋਬਰਟਸ ਨੂੰ ਜਦੋਂ FBI ਵਾਲੇ ਗ੍ਰਿਫਤਾਰ ਕਰਦੇ ਆ ਤਾਂ ਹਾਲੇ ਉਹਦਾ ਇੱਕ ਕੀਤਾ ਹੋਇਆ ਕਾਰਨਾਮਾ ਬਾਕੀ ਆ। ਥੈਡ ਰੋਬਰਟਸ FBI ਵਾਲਿਆਂ ਨੂੰ ਇਹ ਵੀ ਦੱਸਦਾ ਕਿ ਹੁਣ ਤੋਂ ਕੁਝ ਸਾਲ ਪਹਿਲਾਂ ਸਾਲਟ ਲੇਕ ਸਿਟੀ ਦੇ ਵਿੱਚ ਨੈਸ਼ਨਲ ਹਿਸਟਰੀ ਮਿਊਜ਼ੀਅਮ ਦੇ ਵਿੱਚੋਂ ਉਹ ਡਾਇਨਾਸੌਰਾਂ ਦੇ ਵੀ ਕੁਝ ਆਂਡੇ ਚੋਰੀ ਕਰ ਚੁੱਕਿਆ, ਪਰ ਮੈਨੂੰ ਉਮੀਦ ਆ ਕਿ ਉਹਨੇ ਡਾਇਨਾਸੌਰਾਂ ਦੇ ਆਂਡਿਆਂ ਦੇ ਨਾਲ ਬਿਲਕੁਲ ਉਹ ਚੀਜ਼ ਨਹੀਂ ਕੀਤੀ ਹੋਣੀ ਜਿਹੜੀ ਉਹਨੇ ਚੰਦ ਤੋਂ ਲਿਆਂਦੇ ਹੋਏ ਟੁਕੜਿਆਂ ਦੇ ਨਾਲ ਕੀਤੀ ਸੀ। ਇਸ ਤੋਂ ਬਾਅਦ ਅਦਾਲਤ ਥੈਡ ਰੋਬਰਟਸ ਨੂੰ ਤੇ ਸ਼ੇ ਸੌਰ ਨੂੰ ਦੋਨਾਂ ਨੂੰ 6-6 ਸਾਲ ਦੀ ਸਜ਼ਾ ਸੁਣਾਉਂਦੀ ਆ, ਜਦੋਂ ਕਿ ਟਿਫਨੀ ਫੋਲਰ ਤੇ ਗੋਰਡਨ ਮੈਕਵਾਟਰ ਇਹਨਾਂ ਦੋਨਾਂ ਨੂੰ ਇਹਨਾਂ ਦੇ ਆਪਣੇ ਹੀ ਘਰੇ ਨਜ਼ਰਬੰਦ ਕੀਤਾ ਜਾਂਦਾ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ 7 ਅਜੀਬੋ-ਗਰੀਬ ਖਬਰਾਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਸਾਰੀ ਦੀ ਸਾਰੀ ਜਾਣਕਾਰੀ ਦਿਲਚਸਪ ਲੱਗੀ ਹੋਊਗੀ ਤੇ ਤੁਹਾਡੀ ਜਾਣਕਾਰੀ ਦੇ ਵਿੱਚ ਕੁਝ ਹੱਦ ਤੱਕ ਵਾਧਾ ਵੀ ਹੋਇਆ ਹੋਊਗਾ। ਤੇ ਇਹ ਵੀਡੀਓ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।